ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਪ੍ਰੋਗਨ ਸਿੰਘ ਮਾਨ ਜੀ ਦਾ ਬੁਲਤੀ ਸਾਡੇ ਟੀਮ ਸਾਹਿਬ ਤੇ ਧੰਨਵਾਦ ਹਰਦੀਪ ਸਿੰਘ ਮੁੰਡੀਆਂ ਜੀ ਦਾ ਕੈबिनेट ਮੰਤਰੀ ਜੀ ਦਾ ਬਡੇ ਪ੍ਰੋਗਰਾਮ ਇਹ ਕਿ ਸਾਹਮਣੇ ਸਾਹਮਣੇ ਉਹਦੇ ਵਿੱਚ ਪਾਟੋ ਸਪਲਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਉਹ ਅਜੇ 3.75 ਕਰੋੜ ਕਰੋੜ ਦਾ ਇੱਕ ਚੱਲੂ ਹੋਣ ਜਾ ਰਿਹਾ ਜਿਹੜਾ ਕਿ ਸਾਹਮਣੇ ਨੂੰ ਪਾਟੋ ਸਪਲਾਈ ਤੋਂ ਉਹਦੇ ਸਾਹਮਣੇ ਨੂੰ ਪ੍ਰੋਬਲਮ ਵੀ ਕੀ ਉਹ ਸਾਡੇ ਹੱਥੋਂ ਹੋਣੀ ਜੀ ਉਹਦਾ ਟੂਕਾ ਟਿਕੜੇ ਦੀ ਗੱਲ ਬਾਤ ਪੂਰੇ ਸਾਂਹਿਆਉ ਦੇ ਵਿੱਚ 9 ਕਿਲੋਮੀਟਰ ਦੇ ਵਿੱਚ ਵਾਟਰ ਸਪਲਾਈ ਸੇਮ ਰੇ ਦਾ ਬਿਨਾਰੂ ਅਰੇ ਟੈਂਕੀ ਬਣੀ ਨੂੰ ਬਹੁਤ ਸਾਲ ਹੋ ਗਏ ਸਾਧਾਰਨਤ ਕਰਨਾ ਤਾਂ ਤੁਸੀਂ ਬਾਤ ਨਹੀਂ ਆ ਚੱਲ ਰਹੀ ਇਹ ਤਾਂ ਪਹਿਲਾਂ ਤੋਂ ਪਤਾ ਨਹੀਂ ਕਾਪੀ ਪਹਿਲੀਆਂ ਸਰਕਾਰਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਪਰ ਆਪਣੀ ਸਰਕਾਰ ਦੇ ਵਿੱਚ ਇਹ ਪਹਿਲਾਂੋਂ ਘੱਟ ਸਾਲ ਦੀ ਨਾਲ ਹੀ ਕੰਮ ਕਰੇ ਇੱਕ ਜਨਤਾ ਨੇ ਕਮਿਟਮੈਂਟ ਦਾ ਵਾਅਦਾ ਕੀਤਾ ਪਰ ਉਹ ਨਹੀਂ ਆਇਆ ਇਹ ਉਹ ਇਹ ਉਹ ਇਹ ਉਹਨੇ ਵਾਸਤੇ ਕੀਤਾ ਗਿਆ ਜਿਹੜਾ ਕਿ ਸਾਰੇ ਆਂਨੇ ਆਪ ਦੇ ਵਿੱਚ ਪਾਟ ਉੱਤੇ ਪਲਾਈ ਪਾਣੀ ਹੁੰਦਾ ਇੱਥੇ ਇੱਕ ਬਾਈ ਫਾਰਮੇ ਦੇਖਿਆ ਜਦ ਲਈ ਕਿ ਨਾ ਨਾ ਪਾਟ ਕਿੰਨੀ ਜਦ ਤੱਕ ਅਸਰ ਹੈ ਇਹਦਾ ਪ੍ਰੈਸ਼ਰ ਹੀ ਨਹੀਂ ਹੈਗਾ ਪਾਣੀ ਦਾ ਬਹੁਤ ਬੱਤਾ ਬੱਤਾ ਹੀ ਆ ਰਿਹਾ ਹੈ ਮੈਂ ਦੱਸ ਰਿਹਾ ਹਾਂ ਕਿ ਚਾਰ ਪੰਜ ਟਿਊਬਲ ਸੀਗੇ ਜਿਨ੍ਹਾਂ ਵਿੱਚ ਪ੍ਰੋਬਲਮ ਸੀਗੀ ਕਿ ਕਿਸੇ ਵਿੱਚ ਮੋਕੜੀ ਹੈਗੀ ਕਿਸੇ ਵਿੱਚ ਕੋਈ ਪ੍ਰੋਬਲਮ ਉਹ ਸਾਰੀਆਂ ਪ੍ਰੋਬਲਮਾਂ ਸੋਲ ਹੁੰਨ ਸੋਲ ਦਾ ਇਹਦੇ ਨਾਲ ਨਾਲ ਛੜਕਾ ਦਾ ਬਹੁਤ ਮਾਰਾ ਹਾਲਾਤ ਹੈ ਸਾਲ ਵਿੱਚ ਬਾਦ ਨੂੰ ਕਿ ਆੜਕਸ ਦਾ ਹੌਸਾ ਬਿਲਕੁਲ ਨਹੀਂ ਹੈ ਬਹੁਤ ਮਾੜੀ ਕੰਡੀਸ਼ਨ ਹੈ ਜਿਵੇਂ ਤੁਸੀਂ ਜਦੋਂ ਦੇ ਮਾਲਕ ਨੇ ਸੇਵਾ ਬਖਸੀ ਹੈ ਕੋਕਲ ਪੁਆਇੰਟ ਦੇ ਵਿੱਚ ਅਸੀਂ ਵੀ ਇੱਥੇ ਹੀ ਛੋਟੇ ਹੁੰਦੋਂ ਤੋਂ ਪਲੇ ਆ ਵੱਡੇ ਹੋਏ ਆ ਕੋਕਲ ਪੁਆਇੰਟ ਏਰੀਆ ਦੇ ਵਿੱਚ ਢੰਡਾਰੀ ਦੇ ਵਿੱਚ ਕਦੀ ਪਾਣੀ ਨਹੀਂ ਸੀ ਸੁੱਕਿਆ ਇੱਥੋਂ ਤੱਕ ਕਿ ਵੱਡੇ ਟਿਪਰ ਵੀ ਉਤੋਂ ਨਹੀਂ ਰੰਗਦੇ ਟਾਲੇ ਵੀ ਉਹ ਤੁਸੀਂ ਜਾ ਕੇ ਸਾਰਾ ਫੋਕਲ ਪੁਆਇੰਟ ਏਰੀਆ ਚੈੱਕ ਕਰੋ ਢੰਡਾਰੀ ਚੈੱਕ ਕਰੋ ਕਿਤੇ ਵੀ ਕੋਈ ਪਾਣੀ ਦਿਖਦਾ ਹੋਵੇ ਜਾਂ ਕਿਤੇ ਟੋਏ ਦਿਖਦੇ ਹੋਣ ਨੀਲਾਣਾ ਸਾਹਿਬ ਵਾਲੀ ਰੋਡ ਜਿਹੜੀ ਕਿ 20 ਸਾਲ ਹੋ ਗਏ ਹੀ ਕਦੀ ਨਹੀਂ ਸੀ ਬਣੀ ਜਿੱਥੇ ਕਿ ਸਾਰਾ ਸਾਡਾ ਹਲਕਾ ਮੱਥਾ ਟੇਕਣ ਜਾਂਦਾ ਸੀ ਉਹ ਰੋਡ ਚੈੱਕ ਕਰੋ ਰਾਹੋ ਰੋਡ ਜਿਹੜੀ ਕਿ 25-30 ਸਾਲ ਤੋਂ ਨਹੀਂ ਬਣੀ ਜਾਂ ਕਿ ਉਹ ਰੋਡ ਚੈੱਕ ਕਰੋ ਕਿਉਂਕਿ ਸਾਰਾ ਹਲਕੇ ਦੇ ਵਿੱਚ ਕੋਈ ਕੰਮ ਹੀ ਨਹੀਂ ਕੀਤਾ ਪਹਿਲੀਆਂ ਸਰਕਾਰਾਂ ਨੇ ਟਾਈਮ ਤੇ ਲੱਗਦਾ ਜਰੂਰ ਪਰ ਕਾਫੀ ਹੱਦ ਤੱਕ ਅਸੀਂ ਜਿਹੜੀਆਂ ਕਿ ਰੋਟਾਂ ਬਣ ਗਈਆਂ ਜਿਹੜੀਆਂ ਤੋਂ ਰਹਿ ਵੀ ਗਈਆਂ ਉਹ ਵੀ ਜਲਦੀ ਉਹ ਪੂਰੀਆਂ ਕਰ ਅੱਜ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਕਿ ਸਾਡੇ ਸੀਐਮ ਸਾਹਿਬ ਤੇ ਧੰਨਵਾਦ ਹਰਦੀਪ ਸਿੰਘ ਮੁੰਡੀਆਂ ਜੀ ਦਾ ਕੈਬਨਟ ਮੰਤਰੀ ਜੋ ਕਿ ਵੱਡੇ ਬ੍ਰਦਰ ਹੈ ਮੇਰੇ ਜਿਹੜਾ ਕਿ ਹਲਕਾ ਸਾਨੇ ਸਾਨੇ ਹਾਲ ਦੇ ਵਿੱਚ ਵਾਟਰ ਸਪਲਾਈ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਉਹ ਅੱਜ 3.75 ਕਰੋੜ ਦਾ ਪ੍ਰੋਜੈਕਟ ਚਾਲੂ ਹੋਣ ਜਾ ਰਿਹਾ ਜਿਹੜਾ ਕਿ ਸਾਨ੍ਹੇਵਾਲ ਨੂੰ ਵਾਟਰ ਸਪਲਾਈ ਤੋਂ ਪੂਰੇ ਸਾਨ੍ਹੇਵਾਲ ਨੂੰ ਪ੍ਰੋਬਲਮ ਹੈਗੀ ਆ ਉਹ ਸਾਰੇ ਹੱਲ ਹੋਣਗੇ ਉਹਦਾ ਅੱਜ ਉਦਘਾਟਨ ਕੀਤਾ ਕਿਹੜੀ ਕਿਹੜੀ ਵਾਰਡ ਚ ਪਾਣੀ ਆਏਗਾ ਪੂਰੇ ਸਾਨ੍ਹੇਵਾਲ ਦੇ ਵਿੱਚ ਜੀ 9 ਕਿਲੋਮੀਟਰ ਦੇ ਵਿੱਚ ਵਾਟਰ ਸਪਲਾਈ ਸੀਵਰੇਜ ਦਾ ਵੀ ਨਾਲ ਹੋਊਗਾ ਬਾਰੇ ਟੈਂਕੀ ਬਣੀ ਨੂੰ ਬਹੁਤ ਸਾਲ ਹੋ ਗਏ ਬਾਅਦ ਘਟਨਾ ਚ ਮੈਨੂੰ ਲੱਗਦਾ ਦੂਸਰੀ ਵਾਰ ਹੋ ਰਿਹਾ ਕੀ ਕਹਿੰਣਾ ਚਾਹੋ ਚਾਲੂ ਕਰਤਾ ਜਾ ਰਿਹਾ ਇਹ ਸਾਨੂੰ ਪਹਿਲਾਂ ਤਾਂ ਪਤਾ ਨਹੀਂ ਵੀ ਕਾਫੀ ਪਹਿਲੀਆਂ ਸਰਕਾਰਾਂ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਪਰ ਆਪਣੀ ਸਰਕਾਰ ਦੇ ਵਿੱਚ ਇਹ ਪਹਿਲਾਂ ਉਹ ਘਟਨਾ ਤੇ ਨਾਲ ਦੀ ਨਾਲ ਹੀ ਕੰਮ ਚੱਲ ਰਿਹਾ ਉਹ ਤੇ ਦੇਖਿਆ ਜਾ ਰਿਹਾ ਕਿ ਮਤਲਬ ਜਿਹੜਾ ਕਿ ਬਾਡਾਂ ਦੇ ਵਿੱਚ ਪਾਈਪਾਂਾਂ ਬਿਚਾਈ ਗਈ ਹੈ ਪਰ ਲੇਕਿਨ ਪਾਣੀ ਪੂਤੀ ਕੋਈ ਨਹੀਂ ਇਹ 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 ਉਹ ਉਹ ਵਾਸਤੇ ਹੀ ਕੀਤਾ ਗਿਆ ਜਿਹੜਾ ਕਿ ਹੁਣ ਸਾਰੇ ਸਾਨੇ ਹਾਲ ਦੇ ਵਿੱਚ ਵਾਟਰ ਸਪਲਾਈ ਪਾਣੀ ਪੰਚ ਤੇ ਜਿਵੇਂ ਬਹੁਤ ਥਾਣਾ ਤੇ ਦੇਖਿਆ ਜਾਂਦਾ ਜੀ ਤੁਸੀਂ ਆਮ ਆਦਮੀ ਪਾਰਟੀ ਆਪਣੇ ਇੱਥੇ ਕਲੀਨਪਰਜਾ ਚੱਕਰ ਕਰ ਸਕਦੇ ਆ ਇਹਦਾ ਪ੍ਰੈਸ਼ਰ ਹੀ ਨਹੀਂ ਹੈਗਾ ਪਾਣੀ ਦਾ ਮਤਲਬ ਬਹੁਤ ਤੋਕਾ ਤੋਕਾ ਹੀ ਆ ਰਿਹਾ ਉਹਦੇ ਬਾਰੇ ਮੈਂ ਦੱਸ ਰਿਹਾ ਜੀ ਚਾਰ ਪੰਜ ਟਿਊਬਲ ਸੀਗੇ ਜਿਨ੍ਹਾਂ ਵਿੱਚ ਪ੍ਰੋਬਲਮ ਸੀਗੀ ਹਾਂ ਹਾਂ ਤੇ ਕਿਸੇ ਵਿੱਚ ਮੋਟਰ ਨਹੀਂ ਹੈਗੀ ਕਿਸੇ ਵਿੱਚ ਕੋਈ ਪ੍ਰੋਬਲਮ ਉਹ ਸਾਰੀਆਂ ਪ੍ਰੋਬਲਮਾਂ ਸੋਲਵ ਹੋ ਸੋਲਵ ਹੋਵਣਗੀਆਂ ਇਹਦੇ ਨਾਲ ਨਾਲ ਛੜਕਾਂ ਦਾ ਬਹੁਤ ਮਾੜਾ ਹਾਲ ਆ 2.5 ਸਾਲ ਹੋ ਗਏ ਸਰਕਾਰ ਬਣੀ ਨੂੰ ਕਿ ਆਲੇ-ਦਾਲੇ ਤੁਸੀਂ ਧਰਾਉਣਾ ਇਦਾਂ ਨੂੰ ਕੰਮ ਦੇਖੋ ਬਹੁਤ ਮਾੜੀ ਕੰਡੀਸ਼ਨ ਹੈ ਇਹਦੇ ਬਾਰੇ ਤੁਸੀਂ ਜਦੋਂ ਦੇ ਮਾਲਕ ਨੇ ਸੇਵਾ ਬਖਸੀ ਹੈ ਫੋਕਲ ਪੁਆਇੰਟ ਦੇ ਵਿੱਚ ਅਸੀਂ ਵੀ ਇੱਥੇ ਹੀ ਛੋਟੇ ਹੁੰਦੇ ਤੋਂ ਪਲੇ ਆ ਵੱਡੇ ਹੋਏ ਆ ਫੋਕਲ ਪੁਆਇੰਟ ਏਰੀਆ ਦੇ ਵਿੱਚ ਢੰਡਾਰੀ ਦੇ ਵਿੱਚ ਕਦੀ ਪਾਣੀ ਨਹੀਂ ਸੀ ਸੁੱਕਿਆ ਇੱਥੋਂ ਤੱਕ ਕੀ ਵੱਡੇ ਟਿੱਪਰ ਵੀ ਉਤੋਂ ਦੇ ਨਹੀਂ ਲੰਘਦੇ ਟਰਾਲੇ ਵੀ ਹੁਣ ਤੁਸੀਂ ਜਾ ਕੇ ਸਾਰਾ ਫੋਕਲ ਪੁਆਇੰਟ ਏਰੀਆ ਚੈੱਕ ਕਰੋ ਢੰਡਾਰੀ ਚੈੱਕ ਕਰੋ ਕਿਤੇ ਵੀ ਕੋਈ ਪਾਣੀ ਦਿਖਦਾ ਹੋਵੇ ਜਾਂ ਕਿਤੇ ਟੋਏ ਦਿਖਦੇ ਹੋਣ ਨਟਾਣਾ ਸਾਹਿਬ ਵਾਲੀ ਰੋਡ ਜਿਹੜੀ ਕਿ 20 ਸਾਲ ਹੋ ਗਏ ਹੀ ਕਦੀ ਨਹੀਂ ਸੀ ਬਣੀ ਜਿੱਥੇ ਕਿ ਸਾਰਾ ਸਾਡਾ ਹਲਕਾ ਮੱਥਾ ਟੇਕਣ ਜਾਂਦਾ ਸੀ ਉਹ ਰੋਡ ਚੈੱਕ ਕਰੋ ਰਾਹੋ ਰੋਡ ਜਿਹੜੀ ਕਿ 25 30 ਸਾਲ ਤੋਂ ਨਹੀਂ ਬਣੀ ਜਾਂ ਕਿ ਉਹ ਰੋਡ ਚੈੱਕ ਕਰੋ ਕਿਉਂਕਿ ਸਾਰਾ ਹਲਕੇ ਦੇ ਵਿੱਚ ਕੋਈ ਕੰਮ ਹੀ ਨਹੀਂ ਕੀਤਾ ਪਹਿਲੀਆਂ ਸਰਕਾਰਾਂ ਨੇ ਟਾਈਮ ਤੇ ਲੱਗਦਾ ਜ਼ਰੂਰ ਪਰ ਕਾਫੀ ਹੱਦ ਤੱਕ ਅਸੀਂ ਜਿਹੜੀਆਂ ਕਿ ਰੋਡਾਂ ਬਣ ਗਈਆਂ ਜਿਹੜੀਆਂ ਕੋਈ ਰਹਿ ਵੀ ਗਈਆਂ ਉਹ ਵੀ ਜਲਦੀ ਉਹਨੂੰ ਪੂਰੀਆਂ ਕਰ। ਸਾਨ੍ਹੇਵਾਲ ਨੂੰ ਦਿਹਾਤੀ ਹਲਕੇ ਦਾ ਜਿਹੜਾ ਦਿਲ ਮੰਨਿਆ ਜਾਂਦਾ ਹੈ ਤੇ ਆਲੇ-ਦਾਲੇ ਇਰਤ ਕਰ ਜਿਹੜੀਆਂ ਛੜਕਾਂ ਨੇ ਉਹਨਾਂ ਦਾ ਬਹੁਤ ਮਾੜਾ ਹਾਲ ਆ ਫੋਕ ਪੈਂਟ ਠੀਕ ਆ ਰਾਹੋਂ ਰੋਡ ਵੀ ਠੀਕ ਆ ਕਟਾਣਾ ਸਭ ਦੀ ਤੁਸੀਂ ਰੋਡ ਬਣਾਈ ਆ ਪਰ ਇਹਨਾਂ ਦੀ ਕਦੋਂ ਮਾਰੀ ਆਊਗੀ। ਇੱਥੇ ਵੀ ਲੱਗ ਜਲਦੀ ਕੰਮ ਹੋ ਜਾਊਗਾ ਜੀ ਚਲੋ ਹੁਣ ਤੁਸੀਂ ਆ ਬੋਲਦੇ ਨਾਲ-ਨਾਲ ਅਸੀਂ ਸਾਰਾ ਬਹੁਤ ਬੁਰਾ ਹਾਲ ਹੀ ਉੱਥੇ ਸਾਰੇ ਬੂਟੇ ਲਗਾ ਰਹੇ ਨੇ ਸਪਾਈ ਕਰਕੇ ਜਿਹੜੀਆਂ ਕਿ ਪੁਰਨੀਆਂ ਟੇਪਰਾਂ ਹੀ ਉਹਦੇ ਉੱਪਰ ਵੀ ਬੂਟੇ ਆਹੀ ਤੇ ਹਲਕਾ ਸਾਨ੍ਹੇਵਾਲ ਨੂੰ ਇਹਨਾਂ ਸੋਨਾ ਬਣਾਵੇ ਕਿ ਪੂਰੇ ਪੰਜਾਬ ਨੂੰ ਹਲਕਾ ਸ ਤੇ ਸਾਨੇ ਹਲ ਸਾਰਿਆਂ ਨੂੰ ਸੋਣਾ ਦਿਖੂ ਸਰ ਜੀ ਇੱਕ ਵੱਡੀ ਜਿਹੜੀ ਸਮੱਸਿਆ ਹੈ ਮੇਨ ਚੌਕ ਸਾਨੇ ਹਲ ਦੀ ਵੱਡੀ ਟ੍ਰੈਫਿਕ ਦੀ ਸਮੱਸਿਆ ਆਏ ਦਿਨ ਹੈ ਕੋਮ데요 ਕੱਲ ਪਾਸੋਂ ਇੱਕ ਹੁੰਦਾ ਇਥੇ ਉਹਦੀ ਡੈਥ ਹੋ ਗਈ ਤੇ ਇਨ ਕੰਮੇ ਕੰਟਰੋਲ ਕਰੋਗੇ ਜਾਂ ਟ੍ਰੈਫਿਕ ਦੇ ਮੁਲਾਜ਼ਮ ਵੀ ਲਾਏ ਜਾਂਦੇ ਆ ਲਾਈਟਾਂ ਦਾ ਵੀ ਹੈਗਾ ਇਹਦੇ ਬਾਰੇ ਵੀ ਸਾਡੀ ਈਓ ਸਾਹਿਬ ਨਾਲ ਗੱਲ ਹੋਈ ਸੀ ਵੀ ਇਹਦਾ ਜਿਹੜਾ ਬੱਸ ਸਟੈਂਡ ਆ ਉਹ ਥੋੜਾ ਅੱਗੇ ਪਿੱਛੇ ਕਰਕੇ ਬਣਾਇਆ ਜਾਵੇ ਜਿਹੜਾ ਕਿ ਲੋਕਾਂ ਦਾ ਟੈਂਡਰ ਲਾਤਾ ਜੇ ਜੇ ਲਾਈਟਾਂ ਦਾ ਟੈਂਡਰ ਲਾਤਾ ਜੀ ਲਾਇਆ ਈਓ ਸਾਹਿਬ ਰੈੱਡ ਲਾਈਟ ਤੋਂ ਵਾਸਤੇ ਟੈਂਡਰ ਸੀ ਲਾਤਾ ਤੇ ਤੁਹਾਡੀ ਨੌਲੇਜ ਵਿੱਚ ਕਿਹੜੇ ਕਿਹੜੇ ਕੰਮ ਹੈਗੇ ਜਿਨ੍ਹਾਂ ਨੂੰ ਤੁਸੀਂ ਟੈਂਡਰ ਲੱਗ ਚੁੱਕੇ ਆ ਪੈਸਾ ਵੀ ਹਜ ਤੱਕ ਸਾਨੂੰ ਪਤਾ ਲੱਗਿਆ ਵੀ ਨਗਰ ਪੰਚਾਇਤ ਦੇ ਅੰਦਰ ਉਹ ਕਿਹੜੀ ਕਿਹੜੀ ਪ੍ਰੋਪੋਜ਼ਲ ਤੁਹਾਡੇ ਸਾਡੇ ਕੋਲੇ ਲਗਭਗ 85 ਲੱਖ ਦੀ ਗ੍ਰਾਂਟ ਆ ਚੁੱਕੀ ਹੈ ਉਹਦੇ ਵਿੱਚ 20 ਕੰਮ ਦੇ ਕਰੀਬ ਹੈ ਜੀ ਉਹ ਚ 20 ਕੰਮ ਦੇ ਕਰੀਬ ਹੈਗੇ ਜਿਹਦੇ ਟੈਂਡਰ ਸੀ ਲੱਗ ਚੁੱਕੇ ਨੇ ਉਹ ਸਮਾਜਿਕ ਕਾਟੋ ਦਾ ਕੀਤਾ ਗਿਆ ਆਪਣੇ ਪਾਣੀ ਸਪਲਾਈ ਹੈ ਕੋਈ ਤੱਕ ਹੋਈ ਨਹੀਂ ਉਹ ਫਿਰ ਜਿੱਥੇ ਪਾਈਪਾਂ ਮਿਸ਼ਨ ਨੇ ਪਰ ਅਜੇ ਟੋਕੀਆਂ ਨਹੀਂ ਲੱਗੀਆਂ ਕਾਫੀ ਜਿਹੜੀ ਜਗ੍ਹਾ ਤੇ ਦੇਖ ਜਿਵੇਂ ਚੇਰਮਾਨ ਸਾਹਿਬ ਨੇ ਦੱਸਿਆ ਬਹੁਤ ਜਲਦੀ ਇਹਦਾ ਕੰਮ ਸ਼ੁਰੂ ਹੋ ਅੱਛਾ 26 ਮਹੀਨੇ ਤੇ ਨਗਰਪਾਲਿਕਾ ਦੇ ਅੰਦਰ ਜਿਨੇ ਜਗਰਾਜ ਜੀ ਦੱਸਿਆ ਵੀ ਦਰਖਤ ਬੂਟੇ ਤਾਂ ਲਾਇਆ ਪਰ ਨਗਰਪਾਲਿਕਾ ਦੇ ਤਾਂ ਕਰਮਚਾਰੀਆਂ ਵੱਲੋਂ ਜਾਂ ਹੋਰ ਤੁਹਾਡੇ ਵੱਲੋਂ ਕੋਈ ਉਪਰਾਲਾ ਪਿਛਲੇ ਜੁਵਿੰਦਰ ਜੀ ਨਿਕਲ ਕੇ ਗਿਆ ਬਾਬਾ ਬੂਟੇ ਸੁੱਕੇ ਨੇ ਪਾਣੀ ਤੱਕ ਨਹੀਂ ਮਿਲਿਆ ਉਹਨਾਂ ਨੂੰ ਕੋਲੋਨੀ ਦੇ ਵਿੱਚ ਜਿਹੜਾ ਇਹਦੇ ਵਾਸਤੇ ਅਸੀਂ ਇਹਦੇ ਵਾਸਤੇ ਅਸੀਂ ਇੱਕ ਟੈਂਕਰ ਜਿਹੜਾ ਹੈਗਾ ਸਾਡਾ ਪਾਣੀ ਪਾਉਂਦਾ ਹੈਗਾ ਔਰ ਲਗ ਲਗ ਜਗ ਬੂਟੇ ਲਗਾਏ ਨੇ ਟੈਂਕਰ ਦੇਖੋ ਗੁਰਦਾਰ ਸਾਹਿਬ ਦੇ ਸਾਹਮਣੇ ਚੇਅਰਮੈਨ ਸਾਹਿਬ ਕਰਕੇ ਮੰਤਰੀ ਜੀ ਨੇ ਬਗੈਦਾ ਉਹਦੇ ਸਾਨੂੰ ਹੁਕਮ ਕੀਤਾ ਉਹਨਾਂ ਵੱਲੋਂ ਲਵਾਏ ਗਏ ਸਾਰੇ ਬੰਦੇ ਆਪਾਂ ਔਰ Thank you.